ਜਨਾਬ।
ਹਾਂਜੀ।
ਆ ਤਿੰਨ ਕੁ ਜਣੇ ਮੋਟਰਸਾਈਕਲ ਤੇ ਆਉਂਦੇ ਆ, ਘੇਰੀਏ ਇਹਨਾਂ ਨੂੰ?
ਹਾਂ ਹਾਂ, ਰੋਕ ਇਹਨਾਂ ਨੂੰ, ਰੋਕ।
ਓਏ ਤੁਹਾਡੀ ਭੈਣ ਨੂੰ, ਓਏ ਭੈਣ ਆਖਾਂ, ਅੱਗੇ ਮਾਮੇ ਖੜੇ ਜੇ, ਹੁਣ ਕੀ ਕਰੀਏ? ਕਾਗਜ਼ ਵੀ ਨਹੀਂ ਹੈਗਾ ਆਪਣੇ ਕੋਲ ਕੋਈ, ਨਾ ਤੂੰ ਹੈਲਮਟ ਪਾਇਆ, ਨਾ ਉਹਨੇ ਪਾਇਆ, ਨਾ ਮੇਰੇ ਕੋਲ ਆਰਸੀ, ਨਾ ਲਾਇਸੈਂਸ। ਕੀ ਕਰੀਏ ਹੁਣ? ਕੋਈ ਸਕੀਮ ਲੜਾਓ ਜਲਦੀ ਜਲਦੀ, ਸੋਚੋ ਕੁਝ। ਉਹ ਮੇਰੇ ਇੱਕ ਸਕੀਮ ਆਈ ਦਿਮਾਗ ਦੇ ਵਿੱਚ, ਇਹਨੂੰ ਆਪਾਂ ਕਹਿ ਦਈਏ ਦਵਾਈ ਪੀਤੀ ਆ, ਉਹ ਤੂੰ ਝਿੱਗ ਮੂੰਹ ਚ ਕੱਢੀ ਜਾਂ ਲਾਲਾਂ ਸਿੱਟੀ ਜਾਂ, ਠੀਕ ਆ, ਆਪਾਂ ਲੰਘ ਜਾਂਦੇ ਉਹਨਾਂ ਕੋਲੋਂ।
ਠੀਕ ਹੈ।
ਉਹ ਭਾਜੀ, ਸਾਨੂੰ ਜਾਣ ਦੋ, ਨੇ ਦਵਾਈ ਪੀ ਲਈ ਹੈ, ਜਲਦੀ ਜਾਣ ਦੋ ਯਾਰ। ਸਾਹਿਬ ਬਹਾਦਰ, ਜਾਣ ਦੋ, ਬੰਦੇ ਨੇ ਦਵਾਈ ਪੀ ਲਈ ਮੁੰਡੇ ਨੇ।
ਉਹ ਵੈਸੇ ਤਾਂ ਅਸੀਂ ਕਾਗਜ਼ ਪੱਤਰ ਚੈੱਕ ਕਰਨੇ ਸੀਗੇ। ਕਿਹਨੇ ਦਵਾਈ
ਮਹਾਰਾਜ, ਕਾਗਜ਼ ਪੱਤਰਾਂ ਦੀ ਤੁਹਾਨੂੰ ਪਈ ਇਹਦੀ ਜਾਨ ਤੇ ਬਣੀ ਆ, ਜਾਣ ਦੋ ਆ ਵੇਖੋ, ਜਾਣ ਦੋ ਸਾਹਿਬ ਬਹਾਦਰ।
ਦਵਾਈ ਦਵਾਈ ਪੀਤੀ ਆ ਤੇ ਦਵਾਈ ਪੀਤੀ ਆ, ਜਾਓ ਫਿਰ, ਜਾਓ ਜਾਓ ਤੁਸੀਂ ਜਾਓ।
ਉਹ ਦਵਾਈ ਪੀਤੀ ਕਿਹੜੀ?
ਖਾਂਸੀ ਵਾਲੀ।
有人。
<laughs> No, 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 no. <laughs>